ਲਾਲ ਕਿਲੇ ਦੇ ਨੇੜੇ ਕਾਰ ਧਮਾਕੇ ਤੋਂ ਬਾਅਦ ਸਾਰੇ ਪੰਜਾਬ ਨੂੰ ਅਲਰਟ ਕਰ ਦਿੱਤਾ ਗਿਆ, ਜਿਸ ਕਾਰਨ ਬਟਾਲਾ ਪੁਲਿਸ ਵੱਲੋਂ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਵੀ ਸਖਤ ਨਾਕਾਬੰਦੀ ਕੀਤੀ ਗਈ। ਪੁਲਿਸ ਦਾ ਇਹ ਕਹਿਣਾ ਹੈ ਕਿ ਐਸਐਸਪੀ ਬਟਾਲਾ ਦੀਆਂ ਹਦਾਇਤਾਂ ਤੇ ਨਾਕਾਬੰਦੀ ਕੀਤੀ ਗਈ ਹੈ ਤੇ ਸਖਤ ਚੈਕਿੰਗ ਕੀਤੀ ਜਾ ਰਹੀ ਹੈ। ਹਰ ਇੱਕ ਆਉਣ ਜਾਣ ਵਾਲੇ ਵਾਹਨ ਦੀ ਪੂਰੀ ਮੁਸਤੈਦੀ ਦੇ ਨਾਲ ਤਲਾਸ਼ੀ ਲਈ ਜਾ ਰਹੀ ਹੈ ਤੇ ਡਾਕੂਮੈਂਟ ਚੈੱਕ ਕੀਤੇ ਜਾ ਰਹੇ ਨੇ। ਕਿਸੇ ਵੀ ਤਰ੍ਹਾਂ ਦੀ ਨਰਮਾਈ ਉਹਨਾਂ ਦਾ ਕਹਿਣਾ ਹੈ ਕਿ ਨਹੀਂ ਵਰਤੀ ਜਾਵੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਧਮਾਕਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਤੋਂ ਹੀ ਪੂਰੇ ਦੇਸ਼ ਭਰ ਦੇ ਵਿੱਚ ਅਲਰਟ ਕਰ ਦਿੱਤਾ ਗਿਆ ਤੇ ਪੁਲਿਸ ਦੇ ਵੱਲੋਂ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ।
ਸ਼ੱਕ ਪੈਂਦਾ ਤੇ ਉਸ ਗੱਡੀ ਦੀ ਤਲਾਸ਼ੀ ਦੌਰਾਨ ਹੀ ਉਹ ਜਿਹੜੀਆਂ ਤਲਾਸ਼ੀ ਦੇ ਦੌਰਾਨ ਜਿਹੜਾ ਉਹ
ਇੱਕ ਮਿੰਟ, ਕੋਈ ਨਹੀਂ, ਕੋਈ ਨਹੀਂ।
ਪਿਛਲੇ ਕਾਫੀ ਦਿਨਾਂ ਤੋਂ ਹਾਈ ਅਲਰਟ ਤੇ ਹੈ ਪੰਜਾਬ ਦਾ ਪੁਲਿਸ ਨੇ ਪੂਰੀ ਨੱਕ ਸ਼ੱਕ ਪੈਂਦਾ ਹੈ ਤੇ ਉਸ ਗੱਡੀ ਦੀ ਤਲਾਸ਼ੀ ਜਿਹੜੀ ਹੈ ਉਹ ਪੁਲਿਸ ਜਿਹੜੇ ਹਾਈਟੈਕ ਨਾਕੇ ਨੇ ਉਹਨਾਂ ਦੇ ਉੱਤੇ ਅਹ, ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜੇ ਨੇ ਉਹ ਅਹ, ਕੈਮਰੇ ਜਿਹੜੇ ਨੇ ਸੀਸੀਟੀਵੀ ਕੈਮਰੇ ਉਹ ਵੀ ਲਗਾਏ ਹੋਏ ਨੇ।
ਇੰਚਾਰਜ ਕੌਣ ਹੈ ਇੱਥੇ? ਇੰਚਾਰਜ ਕੌਣ ਨੇ ਇੱਥੇ? ਹਾਂਜੀ, ਕੀ ਨਾਮ?
ਆਪਣਾ ਨਾਮ ਬੋਲ ਕੇ।
ਹਾਂਜੀ, ਕੀ ਨਾਮ ਹੈ ਜੀ?
ਏਐਸਆਈ ਏਐਸਆਈ ਇੰਦਰਜੀਤ ਸਿੰਘ ਜੀ, ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਐਸਪੀ ਸਿਟੀ ਦੀ ਅਗਵਾਈ ਹੇਠ ਹਾਈਟੈਕ ਨਾਕਾ ਵਿਧੀਵਤ ਬਾਈਪਾਸ ਦੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਵਾਹਨ ਬਾਹਰੋਂ ਆ ਰਹੇ ਆ, ਸਾਰਿਆਂ ਦੇ ਹਾਈ ਅਲਰਟ ਦੌਰਾਨ ਚੈਕਿੰਗ ਹੋ ਰਹੀ ਹੈ।
ਭਾਈ, ਜਿਹੜੇ ਹਿਮਾਚਲ ਤੋਂ ਜਾਂ ਹੋਰ ਅਹ, ਜਿਹੜੀਆਂ ਗੱਡੀਆਂ ਨੇ ਜੰਮੂ ਦੀਆਂ, ਉਹਨਾਂ ਨੂੰ ਕਿਸ ਤਰ੍ਹਾਂ ਚੈਕਿੰਗ ਕਰ ਰਹੇ ਹੋ?
ਕੱਲੀ ਕੱਲੀ ਗੱਡੀ ਰੋਕ ਕੇ ਬਰੀਕੀ ਨਾਲ ਚੈਕਿੰਗ ਹੋ ਰਹੀ ਹੈ ਜੀ। ਸਾਰੇ ਉਹਨਾਂ ਦੇ ਦਸਤਾਵੇਜ਼ ਚੈੱਕ ਕੀਤੇ ਜਾ ਰਹੇ।
ਚਲਿਏ ਬਾਹਰ ਦੀ ਚੈੱਕ ਕਰਦੇ ਹਾਂ।
ਇਹ ਸਾਰੀਆਂ ਟੋਟਲ ਜਿੰਨੀਆਂ ਆ ਰਹੀਆਂ ਜੀ।